ਬਹੁ ਵੀ ਮੰਨ ਲਗੀ ਵੀ ਹਾਂ ਮੈਂ ਇਹਨੂੰ ਪਹਿਲਾਂ ਗੋਰੀਆਂ ਦਿੱਤੀਆਂ ਫਿਰ ਸਿਰ ਚ ਡੰਡਾ ਮਾਰਿਆ ਡੰਡਾ ਮਾਰ ਕੇ ਵਿਅਸੋਗਿਆ ਉਹ ਆਵਾਜ਼ ਨਿਕਲ ਗਈ ਫਿਰ ਮੂੰਹ 'ਚ ਕੱਪੜਾ ਥੋਕਿਆ ਕੋਈ ਆਪਣੇ ਹੀ ਪਿਓ ਦੇ ਨਾਲ ਇੰਨੀ ਜ਼ਿਆਦਾ ਬੇਰਹਿਮੀ ਕਿਵੇਂ ਕਰ ਸਕਦਾ ਇੱਕ ਨੂੰ ਦੇ ਵੱਲੋਂ ਆਪਣੇ ਸੋਹਰੇ ਨੂੰ ਬੇहद ਹੀ ਬੁਰੀ ਤਰ੍ਹਾਂ ਦੇ ਨਾਲ ਮਾਰ ਮੁਕਾਇਆ ਗਿਆ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਮਰੇ ਪਿਓ ਨੂੰ ਛੱਡ ਕੇ ਉਹ ਸਵੇਰੇ-ਸਵੇਰੇ ਦੁੱਧ ਲੈਣ ਲਈ ਘਰ ਤੋਂ ਬਾਹਰ ਚਲੀ ਜਾਂਦੀ ਹੈ ਪੂਰੀ ਘਟਨਾ ਦਾ ਖੁਲਾਸਾ ਜਦੋਂ ਹੋਇਆ ਤਾਂ ਪਤਾ ਲੱਗਿਆ ਕਿ ਇਸ ਦੇ ਵਿੱਚ ਉਹ ਪੁੱਤ ਵੀ ਸ਼ਾਮਿਲ ਹੈ ਜਿਸ ਨੂੰ ਕਿਸ ਪਿਓ ਨੇ ਜੰਮਿਆ ਪਾਲਿਆ ਪੜਾਇਆ ਲਿਖਾਇਆ ਤੇ ਅੱਜ ਇਸ ਕਾਬਿਲ ਕੀਤਾ ਸੀ ਕਿ ਉਹ ਹਰ ਕਾਸੇ ਜੋਗਾ ਸੀ ਇੱਕ ਪਲਾਟ ਵੱਡੀ ਆਲੀਸ਼ਾਨ ਕੋਠੀ ਅਤੇ ਕੁਝ ਪੈਸਿਆਂ ਦੀ ਖਾਤਰ ਇਸ ਮੁੰਡੇ ਨੇ ਆਪਣੇ ਹੀ ਪਿਓ ਨੂੰ ਮਾਰ ਦਿੱਤਾ ਸਾਦੀ ਛੋਟੇ ਬੜਾ ਭਰਾਜੀ ਹਾਂਜੀ ਸਾਦੀ ਭਾਈ ਬੜਾ ਛੋਟਾ ਕੀ ਨਾਮ ਸੀ ਉਹ ਬਲਬੀਰ ਸਿੰਘ ਇਹ ਕਾਰਨ ਕੀ ਮੰਦੇ ਹੋ ਸਾਨੇ ਚੀਜ਼ ਜੇ ਮਾਕੇ ਦਿੱਤਾ ਗਿਆ ਦੇਖੋ ਜੀ ਇਹਦੇ ਬਾਰੇ ਹੁਣ ਸਾਦੀ ਕੋਈ ਗੱਲ ਕਹਿ ਨਹੀਂ ਸਕਦੇ ਵੀ ਅਸੀਂ ਉਹਨਾਂ ਦੀ ਰਹਿائش ਤੋਂ ਕਾਫੀ ਦੂਰ ਰਹਿੰਦੇ ਆ ਸਾਨੂੰ ਤਾਂ ਸਵੇਰੇ ਇੱਕ ਮੈਸੇਜ ਗਿਆ ਜਦੋਂ ਮੈਸੇਜ ਆ ਜਾ ਕੇ ਦੇਖਿਆ ਤਾਂ ਉਹ ਮਤਲਬ ਬੈਡਵਰਡ ਮਤਲਬ ਕਿਹਾ ਸੀ ਕਿ ਆ ਕੀ ਹਾਲ ਤਾਂ ਇਹ ਨਹੀਂ ਜੀ ਕੋਈ ਪਤਾ ਲੱਗ ਸਕਿਆ ਸਾਨੂੰ ਹੁੰਦੇ ਨੇ ਯਾਰ ਨੋਨੇ ਕਰਿਆ ਚਲੋ ਕੁਝ ਪਤਾ ਲੱਗ ਪਾਇਆ ਕਿਨੇ ਕਿਤੋਂ ਚਲੋ ਬਸ ਉਹਨਾਂ ਨੂੰ ਫਿਰ ਜਦੋਂ ਉਸ ਤੋਂ ਬਾਅਦ ਥਾਣੇ ਲਿਆਂਦਾ ਗਿਆ ਥਾਣੇ ਲਿਆਂਣ ਤੋਂ ਬਾਅਦ ਫਿਰ ਉਹ ਉੱਥੇ ਬੰਨ ਗਏ ਮਤਲਬ ਮੇਰਾ ਜ ਉਹਦਾ ਮੇਰੇ ਭਰਾ ਦਾ ਮੁੰਡਾ ਦੀ ਹਾਤੇ ਉਹਦੀ ਤੀਜਾ ਤੇ ਉਹਦੇ ਘਰ ਬੰਨ ਗਏ ਵੀ ਅਸੀਂ ਉਹ ਕੀਤਾ ਰਾਤ ਨੂੰ ਸਾਨੂੰ ਤਾਂ ਬੰਨ ਗਏ ਫਿਰ ਸਾਨੂੰ ਤਾਂ ਕਾਰਨ ਕਾਰਨ ਕੀ ਇਸੇ ਮਟਰਬਾਈਕੀ ਕਾਰਨ ਦਾ ਜ ਉਹਨਾਂ ਦਾ ਕੋਈ ਘਰੇਲੂ ਹੋਗਾ ਹੁਣ ਕਾਰਨ ਦਾ ਆਪਾਂ ਨੂੰ ਕੋਈ ਕਲੇਸ਼ ਜਾਂ ਕੋਈ ਆਪਾਂ ਨੂੰ ਨਹੀਂ ਪਤਾ ਲੱਗ ਸਕਦਾ ਇਹਦਾ ਬਾਰੇ ਹਾਂਜੀ ਜਾਇਦਾਦਾਂ ਦੇ ਕੋਲ ਹੈ ਹੀ ਨਹੀਂ ਕੋਈ ਐਡਾ ਕੋਈ ਹੈ ਨਹੀਂ ਜਾਇਦਾਦਾਂ ਦਾ ਮਕਾਨ ਕੋਠੀਗਾਠੀ ਹੋਆ ਵਸਾ ਦੇ ਕੋ ਹੋਰ ਤਾਂ ਕੋਈ ਜ਼ਮੀਨ ਵਗੈਰਾ ਵੀ ਹੈ ਜੀ ਜ਼ਮੀਨ ਵਗੈਰਾ ਹੈ ਪਲਾਟ ਹੈਗਾ ਸੀ ਕੋਈ ਇੱਕ ਅੱਧਾ ਪਲਾਟ ਹੋਊਗਾ ਸ਼ਾਇਦ ਉਹਦੇ ਵਿੱਚ ਸ਼ਾਇਦ ਕੋਈ ਹੋਵੇ ਜੋ ਉਹਦਾ ਦੇਖੋ ਕਿਹਦੇ ਘਰੇਲੂ ਹਲਾਤਾਂ ਦਾ ਪਾਰੇ ਆਪਾਂ ਕੋਈ ਕਹਿ ਨਹੀਂ ਸਕਦੇ ਉਹ ਉਹਨਾਂ ਨੂੰ ਪਤਾ ਹੋਊਗਾ ਪਰ ਸਾਨੂੰ ਤਾਂ ਫਿਰ ਉੱਥੇ ਪੁਲਿਸ ਉੱਥੇ ਆ ਕੇ ਪਤਾ ਲੱਗਿਆ ਵੀ ਹਾਂ ਇਹ ਬੰਨ ਗਏ ਵੀ ਉਹਨਾਂ ਨੇ ਕੀ ਇਹਦਾ ਪਿੰਡ ਪਿੰਦਾ ਜੀ ਆਪਣਾ ਇਹ ਜਟਾਣਾ ਦਰਾਹੇ ਦਰਾਹੇ ਕੱਲ ਕਿੰਨੇ ਵਜੇ ਦੀ ਕਿਟ ਰੇਲ ਸਰ परसों परसों आदी आई परसों कितने बजे थी 10 11 बजे दी 10 10 बजे बजे ਮੰਨੇ ਨਹੀਂ ਹੋਵੇ 11:00 बजे हां जी पुलिस ਨੇ ਫੜ ਲਿਆ ਕੋਣ ਸੀ ਨੇ ਫੜ ਲਿਆ ਉਹਨੂੰ ਆ ਪੁਲਿਸ ਨੇ ਫੜ ਲਿਆ ਇੱਥੇ ਆ ਕੇ ਮੰਨੇ ਨਹੀਂ ਉਸ ਤੋਂ ਪਹਿਲਾਂ ਤਾਂ ਕੋਈ ਪਤਾ ਨਹੀਂ ਕਿ ਸਾਨੂੰ ਕੁਝ ਪਤਾ ਲੱਗਿਆ ਵੀ ਕਿੱਦਾਂ ਕੀਤਾ ਇਹਨਾਂ ਨੇ ਕਤਲ ਕਹਾੜੀਆਂ ਕੋੜੀਆਂ ਦੇਖੋ ਮੂੰਹ ਦੇ ਪਰ ਨਿਸ਼ਾਨ ਧੀ ਟੱਕ ਲੱਗੇ ਹੋਏ ਸੀਗੇ ਅਗਰ ਦੇਖਣਾ ਕੰਮ ਨਾ ਹੋਵੇ ਬੋਡੀ ਬਰਾਉਂਡ ਹੋਈ ਉਸ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਸਾਨੂੰ ਤਾਂ ਫੇਜ ਉਹ ਫਿਰ ਉਹਨੇ ਇਹ ਨਾਲ ਆਉਣਾ ਪਿਆ ਸਾਨੂੰ ਇੱਥੇ ਡੈੱਡ ਬਾਰਡ ਵੀ ਲੈ ਕੇ ਤੇ ਫਿਰ ਰੋਲਾ ਪੈ ਗਿਆ ਫਿਰ ਇੱਥੇ ਆ ਕੇ ਫਿਰ ਥਾਣੇ ਦੇ ਵਿੱਚ ਜਦੋਂ ਉਹਨਾਂ ਨੇ ਥਾਣੇ ਵਾਲਿਆਂ ਨੇ ਦੀ ਪੁੱਛ ਕਿਸੇ ਦਬ ਕੇ ਜੋਰ ਨਾਲ ਕੀਤੀ ਫਿਰ ਉਹ ਮੰਨ ਗਏ ਪਤਾ ਲੱਗ ਗਿਆ ਤੇ ਕੀ ਨਾਮ ਹੈ ਆਪਣਾ ਮੇਰਾ ਨਾਮ ਸਰਜੀਤ ਸਿੰਘ ਹੈ ਕਿਹੜਾ ਪਿੰਡ ਪੁੱਤਰਾ ਮੇਰਾ ਪਿੰਡ ਪੋਲਖੜੀ ਜ਼ਿਲ੍ਹਾ ਮਲੇਕੋਟਲਾ ਸੰਨ ਸਰਪੰਚ ਦੇ ਪਿੰਡ ਵਿੱਚ ਜਿਹਾਣੇ ਪਿੰਡ ਦੇ ਵਿੱਚ ਕੋਈ ਮੇਰੀ ਭੂਆ ਦਾ ਪੁੱਤਰ ਆਈ ਇਹ ਮਲਵੀਰ ਸਿੰਘ ਹੋਇਆ ਤਾਂ ਇਹ ਵੀ ਫੋਨ ਗਿਆ ਵੀ ਇਹਦੇ ਸੱਟਾਂ ਲੱਗੀਆਂ ਹਸਪਤਾਲ ਚ ਦਾਖਲ ਕਰਿਆ ਇਹਨਾਂ ਨੇ ਜਾ ਕੇ ਤਾਂ ਪਿੰਡੋਂ ਲੋਕਾਂ ਨੇ ਇਕੱਠੇ ਹੋ ਕੇ ਦੋ ਤਿੰਨ ਮੁੰਡਿਆਂ ਨੇ ਚੱਕ ਕੇ ਕਹਿੰਦੇ ਵੀ ਡਿੱਪਿਆ ਡੈਡੀ ਸਾਡਾ ਸਾਨੂੰ ਚੱਕਿਆ ਹਸਪਤਾਲ ਲੈ ਕੇ ਮੂੰਹ ਲੁੱਬੜਿਆ ਪਿਆ ਖੂਨ ਨਾਲ ਜਾਂ ਉਸੇ ਡਾਕਟਰਾਂ ਨੇ ਦੇਖਿਆ ਸਾਫ਼ ਕਰਿਆ ਤਾਂ ਟੱਕ ਮਾਰੇ ਹੋਈ ਸੀ ਕਈ ਕਾਫੀ ਜੀ ਨਾਮ ਕੀ ਸੀ ਜਿਹਨੇ ਦਿੱਕ ਹੋਈ ਹੈ ਮਲਵੀਰ ਸਿੰਘ ਜੀ ਕਿੰਨੀ ਉਮਰ ਕਿੰਨੀ ਸੀ ਉਹਦੀ ਉਮਰ ਕਰੀਬ 70 ਸਾਲ ਦੇ ਨੇੜੇ ਤੇੜੇ ਪਰਿਵਾਰ ਦੇ ਵਿੱਚ ਕੌਣ ਹੋ ਗਏ ਪਰਿਵਾਰ ਦੇ ਵਿੱਚ ਇੱਕ ਬੇਟਾ ਤੇ ਇੱਕ ਬੇਟੀ ਕੀ ਕਾਰਨ ਕੀ ਲਾਗਤ ਹੋਤੀ ਹੈ ਉਹ ਕਾਰਨ ਬਸ ਉਹਨਾਂ ਨੂੰ ਆਏ ਸੀ ਵੀ ਜ਼ਮੀਨ ਇੱਕ ਨੋਆ ਨਾਲ ਇਹਨਾਂ ਦੀ ਉਹ ਮੰਨੀਆਂ ਵੀ ਮੈਂ ਜਾਇਦਾਦ ਆਪ ਦੇ ਨਾਮ ਕਰਾਉਣਾ ਚਾਹੁੰਦੀ ਸੀ ਇੱਕ ਤਾਂ ਪਲਾਟ ਸੀ ਇਹਨਾਂ ਕੋਲੇ ਲੁਧਿਆਣਾ ਛੋਟਾ ਜਿਹਾ ਤੇ ਇੱਕ ਕੋਠੀ ਹੈ ਬਹੁਤ ਸੋਹਣੀ ਤੇ ਇੱਕ ਸ਼ਟਰਾਂ ਦਾ ਸਮਾਨ ਪਲਾਟ ਆ ਉਹਦੇ ਚ ਪਹਿਲਾਂ ਇਹ ਟੈਂਪੂ ਟੰਪੂ ਵੇਚ ਕੇ ਵੀ ਖਾ ਗਿਆ ਔਰ ਗਾਡਰ ਗੁੱਡਰ ਵੇਚ ਕੇ ਖਾ ਗਿਆ ਫੜਪਣਾ ਦਾ ਹੁੰਦਾ ਇਹ ਸਾਰਾ ਵੀ ਬਾਪੂ ਦਾ ਕੰਮ ਨਿਭੜੂਗਾ ਬਈ ਇਹਨਾਂ ਨੇ ਮਾਰ ਸਾਰਾ ਟੱਬਰੇ ਦੇਣਾ ਸੀ ਸ਼ਾਇਦ ਤਸੀਹਾਂ ਇਸਨਾਂ ਦੀ ਲੰਬੀ ਸ਼ਾਖ ਸੀ ਵੀ ਸਾਰੇ ਟੱਬਰ ਨੂੰ ਖਤਮ ਕਰ ਦੇਣਾ ਸੀ ਇਹਨਾਂ ਨੇ ਕੀ ਕਹਿੰਦਾ ਕੀ ਸੀ ਜਿਸ ਸਮੇਂ ਮਤਲਬ ਇਹ ਬਿੰਦੇਮੰਦ ਤੇ ਬਿਆਨ ਬਦਲਦਾ ਸੀ ਕਦੇ ਕਹਿੰਦਾ ਮੈਂ ਤਾਂ ਪਤੀ ਨਹੀਂ ਕੀ ਹੋ ਗਿਆ ਲਟੇਰੀ ਆ ਗਏ ਉਹਨਾਂ ਕਹਿੰਦੇ ਡਿੱਗ ਪਿਆ ਜਾਂ ਡਿੱਗਿਆ ਉਹ ਮੂੰਹ ਤੇ ਸਾਰੇ ਤੇ ਖੂਨ ਆ ਲੱਬੜ ਕੇ ਜੰਮ ਗਿਆ ਰਾਤ ਦਾ ਉਹ ਵੀ ਪਿਆ ਸੀ ਜਦੋਂ ਡਾਟਰਾں ਸਾਫ਼ ਕਰਿਆ ਫੇਰ ਕਹਿੰਦੇ ਤੱਕ ਫੇਰ ਕਹਿੰਦਾ ਵੀ ਲਟੇਰੀ ਸਾਡੇ ਸਰ ਚੋਰੀ ਹੋ ਗਈ ਹੋਰ ਚਾਬੀ ਵੀ ਲੈ ਕੇ ਨਾਲ ਹੀ ਕਹਿੰਦੇ ਸਾਡੀ ਹਨਵਾਰੀ ਦੀ ਫਿਰ ਕਹਿੰਦਾ ਚਾਬੀ ਛੱਡ ਕੇ ਧਗੇ ਜੋ ਨਿਕਲੇ। ਕਦੇ ਕੁਸ ਕਦੇ ਕੋਸ ਕਦੇ ਕੋਸਪੋਸ ਨੂੰ ਵੀ ਐ ਘਮਰਾਹ ਕਰਦਾ ਰਿਹਾ। ਫਿਰ ਜਦੋਂ ਬਹੂ ਨੂੰ ਵੀ ਲਿਆਂਦਾ ਤੇ ਡੋਡੀ ਬਿਆਨ ਇਹਨਾਂ ਦੇ ਹੋਣ ਲੱਗੇ। ਬਹੂ ਨੇ ਕਹਿੰਦੀ ਮੈਂ ਉਸ जख्मी ਹਾਲਤ ਚ ਉੱਥੇ ਘਰੇ ਪਿਆ ਆਪ ਦੁੱਧ ਲੈਂਦੀ ਫਿਰ ਜੀ ਆਪ ਬਾਈ ਬਹੂਣੀ ਬੈਠੇ ਨੇ ਨਾ ਤੁਨੂੰ ਕਿਹਾ ਵੀ ਸਾਡੇ ਘਰੇ ਡੈਡੀ ਨਿੱਕੇ ਆਇਓ। ਉਹ ਤਾਂ ਚੱਕ ਰਿਹਾਦਾ ਹੁਣ ਆ ਦੇਖੋ ਕੜਕੜੇ ਤੇ ਟੱਕ ਲੱਗੇ ਹੋ ਨੇ। ਉਹ ਹਾੜੀ ਬੁਰਾਮਦ ਹੋਈਆ ਕਰੋ। ਉਹ ਕਹਾੜੀ ਨਾਲ ਵੱਡ ਵੱਡ ਕੇ ਕਤਲ ਕੀਤਾ ਇਹਦਾ। ਕਿੰਨੇ ਕ ਵਾਰ ਲੱਗਦੇ ਤੁਹਾਨੂੰ ਕਿਤੇ ਰੋ ਹਾਂਜੀ ਮੈਂ ਕਿੰਨੇ ਕ ਵਾਰ ਕਿਤੇ ਲੱਗਦੇ ਸੀ ਮੈਨੂੰ ਲੱਗਦਾ ਘੱਟੋ ਘੱਟ 8 ਵਾਰ 9 ਵਾਰ ਹੋਣਗੇ ਜੀ 7-8 ਵਾਰ ਉਰੇ ਉਰੇ ਆ ਉਰੇ ਆ ਉਰੇ ਆ ਇੱਕ ਇੱਥੇ ਬਹੁਤ ਲੰਬਾ ਜੀ ਕਿੰਨੀ ਵਾਰ ਕਰੇ ਹੋ ਨੇ ਬਾਕੀ ਹੁਣ ਡਾਕਟਰ ਸਾਹਿਬ ਦੇਖਣੇ ਕਿੰਨੇ ਨੇ ਝਗੜਾ ਇਹ ਕਹਦਾ ਹੁੰਦਾ ਸੀ ਉੱਥੇ ਜੀ ਵੀ ਮੇਰਾ ਪੁੱਤ ਮੈਨੂੰ ਮਾਰੂਗਾ ਮੇਰਾ ਮੁੰਡਾ ਮੈਨੂੰ ਮਾਰੂਗਾ ਮੈਨੂੰ ਹਰਾਣ ਕਰਦਾ ਜੀ ਨਾਮ ਸੀ ਇਹਦੇ ਬੇਟੇ ਦਾ ਨਾਮ ਕੀ ਸੀ ਬੇਟੇ ਦਾ ਨਾਮ ਰਾਜੂ ਕਹਿੰਦੇ ਸੀ ਉਹ ਜਵਰਾ ਸਿੰਘ ਮੇਰਾ ਨਾਮ ਉਹ ਬਸਲੀ ਮੈਰਿਜ ਹੋਈ ਨੂੰ ਇਹਦੀ ਮੈਰਿਜ ਨੂੰ ਹੋ ਗਿਆ ਜੀ 11 11 12 ਸਾਲ ਬੱਚੇ ਵੀ ਹੈਗੇ ਬੱਚੇ ਦੋ ਨੇ ਇੱਕ ਬੇਟਾ ਇੱਕ ਬੇਟੀ ਹੈ ਬੇਟੀ ਵੱਡੀ ਹੈ ਕਿੰਨੀ ਦੇਰ ਤੋਂ ਤੁਹਾਨੂੰ ਪਤਾ ਸੀ ਝਗੜਾ ਤਾਂ ਇਹ ਵਿਚਾਰਾ ਆਪ ਪਹਾੜੀ ਚੂਆ ਚਾਲਾ ਟੁੱਟਿਆ ਹੈ ਜੀ ਬਲਵੀਰ ਸਿੰਘ ਦਾ ਇਹਦਾ ਬਸ ਤੁਰ ਕੇ ਮਥਾ ਉਸੇ ਦਰਵਾਜ਼ੇ ਆ ਕੇ ਬੈਠ ਜਾਂਦਾ ਤੇ ਕੋਈ ਕੰਮ ਕਰ ਵਾਲਾ ਤਾਂ ਨਹੀਂ ਸੀ ਉਹ ਕਾਲਪਦਾ ਸਮਾਨ ਰੱਖਿਆ ਹੋਇਆ ਸੀ ਉਹ ਵਿਜਾਰਾ ਕਰਦੇ ਸੀ ਇਹ ਕਾਲਪਦਾ ਸਮਾਨ ਵੀ ਵੇਚ ਕੇ ਖਾ ਗਿਆ ਤੇ ਜੇ ਉਹ ਕਹਿੰਦਾ ਜੀ ਉਲਟਾ ਲੜਦਾ ਸੀ ਫਿਰ ਟੈਂਪੂ ਰਖਾਇਆ ਸੀ ਲੈ ਕੇ ਜਾਣ ਨੂੰ ਸਮਾਨ ਚੱਕ ਕੇ ਰੱਖ ਕੇ ਛੱਡ ਕੇ ਲਾਉਣ 5000 ਫੁੱਟ ਦਾ ਮਾਲ ਸੀ ਇਹਨਾਂ ਕੋਲ ਕੋਠੀਆਂ ਦਾ ਟੈਂਪੂ ਹੀ ਵੇਚ ਕੇ ਖਾ ਗਿਆ ਮੰਨ ਗਿਆ ਪੁਲਿਸ ਕੋਲ ਹੀ ਮੈਂ ਵੇਚਿਆ ਪਹਿਲਾਂ ਕਹਿੰਦਾ ਵੀ ਪੁਲਿਸ ਫੜ ਕੇ ਲੈ ਗਈ ਬਈ ਚਲਾਨ ਹੋ ਗਿਆ ਮਹਾਰਾਜੀ ਪੁਲਿਸ ਲੈ ਗਈ ਕਹਿੰਦਾ ਦਰਾਹੀ ਫੜ ਕੇ ਹੁਣ ਮੰਨ ਗਿਆ ਵੀ ਦਰਾਹੀ ਮੈਂ ਵੇਚਿਆ ਸੀ ਮੱਤੇ ਜੀ ਨੂੰ ਇਹ ਮੰਨ ਗਿਆ ਕਿ ਜਿਹੜਾ ਸਭ ਕੁਝ ਮੰਨ ਗਿਆ ਜੀ ਸਭ ਸਾਨੂੰ ਆ ਕੇ ਫਿਰ ਪੁਲਿਸ ਇਹ ਬਹੁ ਵੀ ਮੰਨ ਗਈ ਵੀ ਹਾਂ ਮੈਂ ਇਹਨੂੰ ਪਹਿਲਾਂ ਗੋੜੀਆਂ ਦਿੱਤੀਆਂ ਫਿਰ ਸਰਚ ਡੰਡਾ ਮਾਰਿਆ ਡੰਡਾ ਮਾਰ ਕੇ ਵਿਅਸੋ ਗਿਆ ਉਹ ਆਵਾਜ਼ ਨਿਕਲ ਗਈ ਫਿਰ ਮੂੰਹ 'ਚ ਕਪੜਾ ਥੋਕਿਆ ਹੁਣ ਜਾਣ ਕਿਹੜਾ ਬੰਦੇ ਸੌਕੇ ਨਿਕਲਿਆ ਫਿਰ ਇਹਨੇ ਉਹਹਾੜੀ ਨਾਲ ਉਹਨੂੰ ਵੱਡੇ ਇਥੋਂ ਇਥੋਂ ਤੇ ਲੈ ਕੇ ਆ ਗੱਲਣ ਵੀ ਵੱਡੀ ਪਈ ਆਦੀ ਇਥੇ ਮੂੰਹ ਤੇ 6-7 ਮਾਰਨੇ ਇਹ ਕਿੱਟਲੇ ਕਿੰਨੇ ਵਜੇ ਸਾਰੇ ਕੋਲ ਦੀ ਇਹ ਦੇਖੋ ਹੁਣ ਉਹਨਾਂ ਨੂੰ ਪਤਾ ਯਾਨੀ ਕਹਿ ਰਹੇ ਨੇ ਵੀ 1.5 ਦੇ ਵਿੱਚ ਅਸੀਂ ਖਤਰ ਕਰਿਆ ਸਾਨੂੰ ਕਿੱਥੋਂ ਪਤਾ ਲੱਗਿਆ ਸਾਨੂੰ ਉਹ ਰਿਸ਼ਤੇਦਾਰੀਆਂ ਫਿਰ ਫੋਨ ਤੇ ਜਾਂਦੀ ਨਹੀਂ ਨਾ ਫਿਰ ਉਹਨਾਂ ਨੇ 9-10 ਵਜੇ ਲੋਕਾਂ ਨੂੰ ਦੱਸਿਆ 9:00 ਵਜੇ ਦੇ ਕਰੀਬ ਦਿਨ ਚੜ੍ਹੇ ਦੱਸਿਆ ਆਹਨਕ ਮਾੜ ਨੂੰ ਵੀ ਸਾਡੇ ਡਾਈਟ ਡਿੱਗ ਪਏ ਮਨਜੇ ਤੋਂ ਵੀ ਆਇਓ ਲੋਕਾਂ ਨੇ ਵੀ ਚਾਤਿਓ ਮੈਂ ਗੱਡੀ ਧਰਿਆ ਲਮਾਂ ਦਾ ਕਿਉਂ ਮੂੰਹ ਤੇ ਖੂਨ ਜੰਮ ਗਿਆ ਸੀ ਜਮਾ ਉਹ ਤਾਂ ਜਦੋਂ ਉੱਥੇ ਜਾ ਕੇ ਸਾਫ਼ ਕਰਿਆ ਫੇਰ ਵਿੱਚੋਂ ਅੱਜ ਦੀ ਗੱਲ ਵੀ ਨਿਕਲ ਗਈ ਹੈ ਕਿ ਇਹ ਸੰਸਕਾਰ ਵਗੈਰਾ ਵੀ ਕਰਨ ਲੱਗੇ ਸੰਸਕਾਰ ਕਰਨ ਲੱਗੇ ਸੀਗੇ ਜੀ ਮੇਰੀ ਭੂਆ ਦੇ ਪੁੱਤ ਉਧਰ ਵੀ ਆ ਰਿਸ਼ਤੇਦਾਰੇ ਸਾਡੇ ਸਾਰੇ ਫੇਰ ਸਾਨੂੰ ਫੋਨ ਕਰਿਆ ਫੇਰ ਅਸੀਂ ਆਏ ਪਰ ਰਖਵਾਇਆ ਫਿਰ ਪੁਲਿਸ ਅੱਧੀ ਤਾਂ ਆ ਕੇ ਫੇਰਾ ਕੰਮ ਹੋ ਰਿਹਾ ਨਹੀਂ ਸੰਸਕਾਰ ਕਰਤਾ ਸੀ ਇਹਨਾਂ ਨੇ ਤਾਂ ਉਹ ਇੱਕ ਸਾਜੀ ਜਿਹਾ ਚੱਕੇ ਸਨ ਇਹ ਤਾਂ ਧਮਕੀ ਵੀ ਦੇ ਰਹੇ ਸਨ ਸਾਡੇ ਮੇਰੀਆਂ ਦੋ ਭੂਆ ਜੀ ਨੇ ਇੱਥੇ ਤੇ ਦੂਜੇ ਕਹਿੰਦੇ ਵੀ ਇਹ ਤੂੰ ਕੀ ਕਰਿਆ ਮਤਲਬ ਫਲ ਰਿਸ਼ਤੇ ਸਾਰੇ ਇਕੱਠੇ ਕਰੀਏ ਕਹਿੰਦੇ ਕੰਮ ਵੱਧ ਜੂਗਾ ਧਮਕੀ ਦੇ ਰਹੇ ਸਨ ਕਹਿੰਦਾ ਵੀ ਥੋੜਾ ਵੀ ਹਾਲ ਨਹੀਂ ਕਰ ਦੂੰ ਕਹਿੰਦਾ ਜੇ ਕੱਲ ਕਿਤੇ ਨੂੰ ਸੰਸਕਾਰ ਨਾ ਕਰਨ ਦਿੱਤਾ ਇਹ ਤਾਂ ਜਾਨੂ ਅਸੀਂ ਆਕੇ ਤਾਂ ਸੰਸਕਾਰ ਰੁਕ ਗਿਆ ਤੇ ਪਿੰਡ ਦੀ ਪੰਚਾਇਤ ਨੇ ਸਾਥ ਦਿੱਤਾ ਉੱਥੇ ਫਿਰ ਪੁਲਿਸ ਪ੍ਰਸ਼ਾਸਨ ਆ ਗਿਆ ਉਹਨਾਂ ਨੇ ਰਕਵਾਤਾ ਨਹੀਂ ਸੰਸਕਾਰ ਤਾਂ ਉਹਨੇ ਕਰੀ ਦੇਣਾ ਸੀ ਇੱਕ ਚੱਕ ਜਟਾਣਾ ਦੇ ਪਿੰਡ ਦੇ ਵਿੱਚ ਇੱਕ بیٹے ਨੇ ਜਗਰਤ ਸਿੰਘ ਨਾਮ ਹੈ ਆਪਣੇ ਪਿਤਾ ਬਲਬੀਰ ਸਿੰਘ ਦਾ ਖੁਲਾੜੀਆਂ ਨਾਲ ਮਾਰ ਕੇ ਹੱਤਿਆ ਕਰ ਦਿੱਤੀ ਔਰ ਉਹਦੇ ਆਪਣੇ بیٹے ਨੇ ਆਪਣੇ ਪਾਪ ਦੀ ਬੋਡੀ ਨੂੰ ਸੰਸਕਾਰ ਕਰਨ ਵਾਸਤੇ ਉੱਥੇ ਪਹੁੰਚ ਗਿਆ ਸੀ ਕਿ ਸ਼ਮਸ਼ਾਨ ਘਾਟ ਉੱਥੇ ਪਹੁੰਚਣ ਦੇ ਬਾਅਦ ਕਿਸੇ ਨੇ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ ਐਸਐਸਓ ਨੇ ਬੋਡੀ ਨੂੰ ਕਬਜ਼ੇ ਮੇਲੇ ਕੇ ਮੌਤਿਤ ਰੱਖਾਇਆ ਗਿਆ ਉੱਥੇ ਡਾਕਟਰਾਂ ਦੀ ਪੈਨਲ ਬਿਠਾ ਕੇ ਉਹਨਾਂ ਨੇ ਉਹਦਾ ਪੋਸਟਮਾਰਟਮ ਕਰਾਇਆ ਤੋ ਉਹ ਇਹ ਚਾਹੁੰਦਾ ਸੀ ਕਿ ਕਿ ਇਸ ਤੋਂ ਇਸ ਵਾਰਦਾਤ ਕਰਕੇ ਬਚਿਆ ਜਾਏ ਕبھی ਕਹਿੰਦਾ ਕਿ ਉਹਦੇ ਬਿਆਨ ਮੁਤਾਬਕ 3-4 ਬਿਆਨ ਬਦਲੇ ਗਏ ਫਿਰ ਉਹਦਾ ਜੋ ਮਰਤਕ ਸੀਗਾ ਉਹਨੇ ਸਾਰੀ ਸੱਚੀ ਗੱਲ ਸਾਹਮਣੇ ਆਈ ਮਿਲ ਕੇ ਸਾਹਮਣੇ ਆਉਣ ਤੋਂ ਬਾਅਦ ਉਹ ਔਰ ਸਮਾਰਟ ਕਾਉਂਟਰ ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਜਿਹੜਾ ਪਰਚਾ 26 27 27 6 ਨੂੰ ਐਫਆਈਆ ਨੰਬਰ 125 ਆਪਣਾ ਕਰਕੇ ਅੰਡਰ ਸੈਕਸ਼ਨ 103 5 ਬੀ ਐਨ ਐਸਾ थाना ਸਵਰਖਨਾ ਵਿਦੇ ਕਰ ਦਿੱਤੀ ਗਈ ਹੈ ਸਰ ਕਾਨੂੰਨ ਇਹ ਕੀ ਗੱਲ ਦਾ ਸੀ ਤੁਸੀਂ ਜਿਹੜਾ ਮਰਦਾ ਦਾ ਕਾਰਨ ਜਿਹੜਾ ਜੁਗਰਾਜ ਸਿੰਘ ਨੇ ਨਸ਼ੇ ਦਾ ਆਦੀ ਸੀਗਾ ਉਹ ਚੰਦ ਸੀਗਾ ਜਿਹੜਾ ਮਕਾਨ ਹੈਗਾ ਉਹਦਾ ਉਹ ਮੇਰੇ ਨਾਂ ਕਰਾਵੇ ਔਰ ਇਹੀ ਰਜੇ ਉਹ ਜ ਰੰਜੀਤ ਸ਼ਿਵਜੈ ਸੀ ਕਿ ਭਈ ਇਸ ਕਾਰਨ ਉਹਨੇ ਆਪਣੇ ਆਪਣੇ ਬਾਪ ਦਾ ਕਤਲ ਕਰ ਦਿੱਤਾ ਕਿ ਵੀ ਇਹ ਮੇਰੇ ਨਾਂ ਨਹੀਂ ਕਰਾਂਗਾ ਨਸ਼ਾ ਆਦੀ ਸੀਗਾ ਔਰ ਉਹਨੇ Tata 407 BVTC ਡੇਟਾ ਸੈਟਿੰਗ ਦਾ ਸਮਾਨ ਵੀ ਦਾ ਵੇਚਦਾ ਸੀਗਾ ਉਹ ਉਹਨੇ ਡਰ ਕੇ ਮਾਰੇ ਆਪਣੇ ਭਰਾ ਨੂੰ ਵੀ ਦੱਸਿਆ ਬਲਬੀਰ ਸਿੰਘ ਨੇ ਕਿ ਵੀ ਇਹ ਮੇਰੇ ਜਾਨ ਨੂੰ ਮਾਰਨ ਦੇ ਮਤਲਬ ਹਾਸਲ ਕਰਕੇ ਇਹਨੂੰ ਕਿਸੇ ਦਿਨ ਮਾਰ ਦੇਣਗੇ ਉਦੋਂ ਤੀ 25 26 26 27 ਦਿਨ ਦਰਮਾਨੇ ਰਾਤ ਉਹਨਾਂ ਨੇ ਪੁਲਾੜੀ ਨਾਲ ਨਦੀ ਮਲ ਹਟਾ ਕਰਤੀ ਸਰ ਜੀ ਚੌਧਰੀ ਜਿਹੜੀ ਹੈਗੀ ਜਵਰਾਜ ਜਿਹਦੇ ਵਾਈਫ ਨਾਲ ਸਾਡੀ ਸਿੱਖੀ ਚੰਗੀ ਹਾਂ ਤਾਂ ਉਹਨਾਂ ਨੇ ਦੋਨੋਂ ਨੇ ਮਿਲ ਕੇ ਹੀ ਕੀਤਾ ਜਿਹੜੀ ਰੈਨੂ ਵਾਲਾ ਸੀਗੀ ਜੋ ਇਹਦੀ ਵਾਈਫ ਸੀ ਉਹ ਪਹਿਲੇ ਇੱਕ ਵਾਰ ਰੁਸ ਕੇ ਆਪਣੇ ਘਰ ਤੋਂ ਕਿਚਲੀ ਵੀ ਗਈ ਸੀ ਕਿ ਉਹ ਕਹਿਣ ਲੱਗੀ ਕਿ ਵੀ ਮੇਰੇ ਨਾਂ ਜ਼ਮੀਨ ਜਾਇਦਾਦ ਜਿਹੜਾ ਮਕਾਨ ਹੋ ਮੇਰੇ ਨਾਂ ਕਰਾ ਦੋ ਤੋਂ ਉਸਕੇ ਬਾਅਦ ਇਹਨਾਂ ਨੇ ਮਿਲ ਕੇ ਦੋਨੋਂ ਨੇ ਸਾਜ਼ਿਸ਼ ਰਚੀ ਦਾ ਖੁਲਾੜੀ ਨਾਲ ਮਾਰ ਕੇ ਇਹਨਾਂ ਦੀ ਮਰਤੂ ਕਰ ਦਿੱਤੀ। ਕਈ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਪਰ ਉਹ ناکਾਮ ਰਹੇ ਕਈ ਵਾਰੇ ਕਰਨ ਦੇ ਬਾਅਦ ਫਿਰ ਇਹਨਾਂ ਨੇ 26 27 ਨੂੰ ਇਹਨਾਂ ਨੇ ਮੋਟ ਕੇ ਮੋਟ ਮੋਟ ਕੇ ਬਾਤ ਉਤਾਰ ਦਿੱਤਾ ਫਿਰ ਇਹ ਸਭ ਜਿਹੜਾ ਸੰਸਕਾਰ ਕਰਨ ਲੱਗੇ ਸੀ ਉਹ ਲੈ ਕੇ ਸੰਸਕਾਰ ਘਰ ਪਹੁੰਚ ਗਿਆ ਸੀਗਾ ਉੱਥੇ ਫਿਰ ਪੁਲਿਸ ਨੂੰ ਇਤਲਾ ਮਿਲੀ ਕਿ ਇਹ ਗਲਤ ਇਹਨੇ ਆਪਣੇ ਆਪ ਇਹਦਾ ਮਰਡਰ ਕਰਕੇ ਫਿਰ ਇਹ ਸੰਸਕਾਰ ਕਰਨ ਲੱਗਾ ਸੀਗਾ ਫਿਰ ਮੌਕੇ ਤੇ ਐਸ ਐਚਓ ਸਦਰ ਉਤੇ ਪਹੁੰਚ ਕੇ ਬੋਡੀ ਰਿਕਵਰ ਕਰਕੇ ਮੌਤੀ ਤੇ ਰਖਾ ਦੇਜੀਏ ਜੀ ਇਹ ਦੋਨੋਂ ਅਰਬੀ ਅਰੈਸਟ ਕਰ ਲਏ ਗਏ ਫਿਰ ਇਹਨਾਂ ਨੇ ਰਿਪੋਰਟ ਪੇਸ਼ ਕਰਕੇ ਰਿਮਾਂਡ ਲਿਆ ਜਾਓਗੇ ਨਾ